ਕਿਸਾਨ ਵੀਰੋ, ਅੱਜ ਇੱਕ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਚੱਕ ਰਾਮ ਸਿੰਘ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਘੱਕੇ ਨੰਬਰਦਾਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਸੁਬਾਹ ਦੀ ਸੂਈ ਮਿੱਤਰੋ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਸਹੀ ਦੁੱਧ ਇਹਨੇ ਕਿੰਨਾ ਕੱਢਿਆ। ਥਣ ਲੇਵੇ ਦੀ ਬਣਤਰ ਤੁਸੀਂ ਕੈਮਰਾ ਨੇੜੇ ਕਰਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸਾਫ਼ ਹੈ। ਥੋੜ੍ਹੀਆਂ ਜਿਹੀਆਂ ਭਲਾਂ ਜ਼ਰੂਰ ਲੱਗਦੀਆਂ ਨੇ ਤੇ ਸਿੰਗ ਵੀ ਮਿੱਤਰੋ ਸੋਹਣਾ, ਵਜਨ ਵੀ ਚੰਗਾ ਤੇ ਕੱਦ ਕਾਠ ਵੀ ਵਧੀਆ। ਹਾਂਜੀ ਅੰਕਲ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਵਧੀਆ ਜੀ।
ਠੀਕ ਹੈ ਸਿਹਤਾਂ? ਮੱਝ ਦਾ ਸੂਆ ਮੇਨ ਕਿਹੜਾ ਹੈ?
ਤੀਜਾ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਦੋਂ ਕੁ ਦੀ ਸੂਈ ਆ ਇਹ?
ਇਹ ਤੜਕੇ 3 ਕੁ ਵਜੇ ਸੂਏ ਜੀ।
ਹਾਂ, ਕੱਲ ਤੁਸੀਂ ਫੋਨ ਕਰਿਆ ਸੀ ਵੀ ਸੂਣ ਵਾਲੀ ਆ, ਹਨਾ?
ਹਾਂ, ਸੂਣ ਵਾਲੀ, ਹਾਂ ਸੂਣ।
ਠੀਕ ਹੈ, ਕੱਲ ਸ਼ਾਮ ਨੂੰ ਵੀਡੀਓ ਬਣਾਉਣੀ ਸੀ।
ਹਾਂ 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 ਹਾਂ।
ਚਲੋ, ਤੇ ਮਗਰ ਬੱਚਾ ਕੀ ਹੈ?
ਕੱਟੀ ਹੈ ਜੀ।
ਮਗਰ ਬੱਲੀ ਕੱਟੀ ਆ, ਹਨਾ?
ਹਾਂ, ਨੀਲੀ ਰਾਵੀ ਦੀ ਕੱਟੀ ਹੈ।
ਓਕੇ, ਤੇ ਸਹੀ ਇਹਨੇ ਦੁੱਧ ਕਿੰਨਾ ਕੱਢਿਆ ਭਾਜੀ, ਜਮਾ ਸਹੀ?
ਹਾਂ, ਰੱਖਾਂਗੇ। ਜਮਾ ਸਹੀ ਤਾਂ ਜੀ ਇਹ 15 ਕਿਲੋ ਦੁੱਧ 2 ਮਹੀਨੇ ਦੇਊਗੀ, ਜਿੱਦੇ ਬਣ ਗਈ ਉਦੋਂ ਘਟ ਜੂਗੀ। ਘਟ ਹਾਂ ਹਾਂ ਹਾਂ, ਜਿੱਦੇ ਕੜ ਚੱਲ ਪਿਆ ਉਦੋਂ ਬਾਅਦ 15 ਕਿਲੋ ਦਿਓ 2 ਮਹੀਨੇ ਦੁੱਧ।
ਉਹ ਤੋਂ ਬਾਅਦ ਘਟੂਗੀ, ਕਈ ਬਣਨ ਤੋਂ ਬਾਅਦ ਘਟ ਜਾਂਦੇ ਆ, ਹਨਾ? ਮੰਨ ਲਾ ਵੀ 14 ਠੀਕ ਹੈ, 14 15 ਤਾਂ ਮੰਨ ਲਾ ਦੁੱਧ ਦਿੰਦੀ ਆ।
ਹਾਂ, 14 15 ਖੁੱਲਾ। ਹਾਂ ਹਾਂ,
ਓਕੇ, ਰੇਟ ਕੀ ਕਰਤਾ ਜਿਹਦਾ ਫਿਰ ਆਪਾਂ?
ਰੇਟ 180 ਹੈ ਜੀ।
180।
ਹਾਂ, ਮਾਨ ਤਾਨ ਤਾਂ ਹੁੰਦਾ ਹੀ ਹੈ ਜੀ, ਅੱਜ ਕੱਲ੍ਹ ਮਾਨ ਤਾਨ ਤੋਂ ਕਣੋਂ ਤਾਂ ਕਿਵੇਂ
ਮਾਣ ਤਾਣ ਹੋਊ? ਓਕੇ ਓਕੇ ਜੀ, ਓਕੇ। ਤੋਰੋ ਜੀ ਇੱਕ ਵਾਰੀ। ਦੁੱਧ ਬਾਈ ਕਹਿੰਦਾ ਵੀ 14 15 ਲੀਟਰ ਮਿੱਤਰੋ ਖੁੱਲ੍ਹਾ ਕੱਢਿਆ ਵਾ ਤੇ ਬਣਨ ਤੋਂ ਬਾਅਦ ਕਹਿੰਦਾ ਵੀ ਦੁੱਧ ਘੱਟ ਜਾਂਦੀ ਆ, 12 13 ਰਹਿ ਜਾਂਦੀ ਆ। ਪਹਿਲਾਂ ਇਹ ਗੱਲ ਆਪਾਂ ਕੀਤੀ ਸੀ ਤੇ ਕੜ ਚੱਲਣ ਤੋਂ ਬਾਅਦ ਮਿੱਤਰੋ 14 15 ਖੁੱਲ੍ਹਾ ਬਾਈ ਕਹਿੰਦਾ ਵੀ ਦੁੱਧ ਕੱਢੂਗੀ। ਮਗਰ ਕੱਟੀ ਹੈ, ਕੱਦ ਕਾਠ ਸੋਹਣਾ, ਵਜਨ ਚੰਗਾ ਤੇ ਚੰਗੀ ਸੰਭੀ ਵੀ ਹੈ। ਰੇਟ ਬਾਈ ਨੇ 180 ਕਰਤਾ, 180 ਦੇ ਵਿੱਚੋਂ ਮਾਣ ਤਾਣ ਕਹਿੰਦੇ ਵੀ ਹੋ ਜਾਣਾ।
ਅੱਛਾ
ਪਿੰਡ ਹੈਗਾ ਜੀ ਚੱਕ ਰਾਮ ਸਿੰਘ ਵਾਲਾ, ਨੇੜੇ ਹੈਗਾ ਜੀ ਚੱਕ ਫਤਿਹ ਸਿੰਘ, ਚੱਕ ਬਖਤੂ, ਭੁੱਚੋ ਮੰਡੀ।
ਖੜਦਾ ਖੜ ਜਾ।
ਭੁੱਚੋ ਮੰਡੀ ਤੋਂ ਇਹ ਮੇਰਾ ਅੰਦਾਜ਼ਾ ਵੀ 6-7 ਕਿਲੋਮੀਟਰ ਤੇ ਪਿੰਡ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਲੱਗਦੀ ਆ ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ। ਫਿਕਸ ਹਵਾਨੇ ਦੀ ਆ।
ਦੁੱਧ ਤਾਂ ਬੱਠਲ ਦਾ ਹੀ ਡਾਕਟਰ ਸਾਹਿਬ, ਬੱਠਲ ਦਾ ਦੁੱਧ ਤਾਂ ਬੱਠਲ ਧਰਦੇ, ਬਾਲਟੀ ਚੱਕ ਲਾ।
ਹਾਂਜੀ, ਓਕੇ ਜੀ, ਓਕੇ ਓਕੇ। ਜੈ ਜੀ ਕਹਿੰਦਾ ਵੀ ਫੀਡ ਪਾਉਂਗੇ ਦੁੱਧ ਹੋ ਜਾਈ ਕੱਢੂਗੀ ਤੇ ਬੱਠਲ ਮੂਹਰੇ ਫੀਡ ਵਾਲਾ ਧਰੋਂਗੇ ਤਾਂ ਚੰਗੀ ਬਾਲਟੀ ਦੇ ਵਿੱਚ ਦੁੱਧ ਪਾਊਗੀ। ਫੋਨ ਨੰਬਰ ਜੀ ਆਪਣਾ
ਫੋਨ ਨੰਬਰ ਹੈਗਾ ਜੀ ਦੂਜਾ ਫੇਸਬੁੱਕ ਵਾਲਾ ਲਿਖਾ ਦਈਏ,
ਬਹੁਤ ਜਿਹੜਾ ਮਰਜ਼ੀ ਲਿਖਾ ਦਿਓ ਜੀ।
ਇਹ 94178, ਹਾਂ, 05707।
94178
ਹਾਂ ਹਾਂ, WhatsApp ਵਾਲਾ।
05707 WhatsApp ਵਾਲਾ ਨੰਬਰ ਹੈ। ਠੀਕ ਹੈ, ਕਈ ਵਾਰ ਕੋਈ ਸਪੈਸ਼ਲ ਵੀਡੀਓ ਮੰਗਾ ਲੈਂਦਾ ਹੈ ਨਾ।
ਹਾਂ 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 ਹਾਂ,
ਠੀਕ ਹੈ, ਤੇ ਫਿਰ ਆਪਾਂ ਕਹਿਣਾ ਵੀ ਮਿੱਤਰੋ ਵਜਨ ਵੀ ਚੰਗਾ, ਚੰਗੀ ਸੰਭੀ ਵੀ ਆ, ਤੀਜੇ ਸੂਏ ਸੂਈ ਆ, ਸਿੰਗ ਵੀ ਸੋਹਣਾ ਤੇ ਦੁੱਧ 14 15 ਲੀਟਰ ਜਿਹੜਾ ਦੂਜੇ ਸੂਏ ਦਾ ਦੁੱਧ ਕੱਢਿਆ ਵਾ ਤੇ ਮਗਰ ਕੱਟੀ ਆ, ਬੱਲੀ ਕੱਟੀ ਆ।
ਵੇਚਣੀਆਂ ਵੀ ਡਾਕਟਰ ਤਿੰਨੇ ਇਕੱਠੀਆਂ ਹੋ ਗਈਆਂ ਤਾਂ ਹੈ, ਤਿੰਨੇ ਮੱਝਾਂ ਇਕੱਠੀਆਂ ਹੋ ਗਈਆਂ ਜਿੱਥੇ ਕੰਮ।
ਹਾਂਜੀ, ਤਾਂ ਕਰਕੇ ਵੇਚ ਰਹੇ ਹੋ?
ਹਾਂ, ਤਾਂ ਕਰਕੇ ਉਹ ਪਹਿਲਣ ਖੜੀ ਆ, ਉਹ ਇਹਦੇ ਖੜੀ ਆ, ਪਰ ਵੀ ਦੋਨੇ ਇਕੱਠੀਆਂ ਹੋਈਆਂ ਸੀ, ਤਿੰਨੇ ਇਕੱਠੀਆਂ ਹੋ ਗਈਆਂ ਤਾਂ।
ਠੀਕ ਹੈ, ਐਤਕੀ ਤਿੰਨ ਇਕੱਠੀਆਂ ਸੂਣਗੀਆਂ।
ਤਿੰਨੇ, ਹਾਂ ਤਿੰਨੇ, ਉਹ 5-7 ਦਿਨਾਂ ਨੂੰ ਸੂਣਗੀਆਂ ਹੀ ਉਹ, ਤਾਂ ਕਰਕੇ ਉਹ ਕਰ।
ਓਕੇ, ਤੇ ਜੇਕਰ ਮਿੱਤਰੋ ਕਿਸੇ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਧੰਨਵਾਦ।